25 ਸਤੰਬਰ 24 ਨੂੰ ਨੇਵਲ ਵਾਰ ਕਾਲਜ, ਗੋਆ ਵਿਖੇ ਗੈਰ-ਕਾਨੂੰਨੀ, ਗੈਰ-ਰਿਪੋਰਟਡ ਅਤੇ ਗੈਰ-ਰੈਗੂਲੇਟਿਡ IUU ਫਿਸ਼ਿੰਗ 'ਤੇ ਇੰਡੀਅਨ ਓਸ਼ੀਅਨ ਰਿਮ ਐਸੋਸੀਏਸ਼ਨ (ਆਈਓਆਰਏ) ਸੈਮੀਨਾਰ ਦਾ ਦੂਜਾ ਸੰਸਕਰਣ ਕਰਵਾਇਆ ਗਿਆ। ਆਰਥਿਕ, ਵਾਤਾਵਰਣ ਅਤੇ ਸੁਰੱਖਿਆ ਡੋਮੇਨ ਵਿੱਚ ਇਸ ਦੇ ਪ੍ਰਭਾਵ, ਅਤੇ ਇਹਨਾਂ ਗਤੀਵਿਧੀਆਂ ਨਾਲ ਨਜਿੱਠਣ ਵਿੱਚ ਕਾਨੂੰਨੀ ਖਾਮੀਆਂ ਜੋ IORA ਮੈਂਬਰ ਰਾਜਾਂ ਦੁਆਰਾ ਅਪਣਾਈ ਜਾ ਸਕਦੀਆਂ ਹਨ। ਆਸਟ੍ਰੇਲੀਆ, ਬੰਗਲਾਦੇਸ਼, ਫਰਾਂਸ, ਇੰਡੋਨੇਸ਼ੀਆ, ਕੀਨੀਆ, ਮੈਡਾਗਾਸਕਰ, ਮੋਜ਼ਾਮਬੀਕ, ਮਲੇਸ਼ੀਆ, ਮਾਲਦੀਵ, ਮਾਰੀਸ਼ਸ, ਓਮਾਨ, ਸੋਮਾਲੀਆ, ਦੱਖਣੀ ਅਫਰੀਕਾ, ਸੇਸ਼ੇਲਸ, ਸ਼੍ਰੀਲੰਕਾ, ਥਾਈਲੈਂਡ ਅਤੇ ਤਨਜ਼ਾਨੀਆ ਸਮੇਤ 17 ਆਈਓਆਰਏ ਦੇਸ਼ਾਂ ਦੇ ਡੈਲੀਗੇਟਾਂ ਨੇ ਇਸ ਮੁੱਦੇ 'ਤੇ ਅਧਾਰਤ ਵਿਚਾਰ-ਵਟਾਂਦਰੇ ਵਿੱਚ ਹਿੱਸਾ ਲਿਆ। IOR ਵਿੱਚ IUU ਫਿਸ਼ਿੰਗ ਦਾ ਵੱਧ ਰਿਹਾ ਖ਼ਤਰਾ।